ਹਾਂ,
ਮੰਗੇ ਦੇਖ ਲੈ ਇਹਨੂੰ, ਦੇਖ ਲੈ ਕਿਹੜਾ ਮੁੱਕਦੀ ਆ, ਦੇਖ ਲੈ ਦੇਖ ਲੈ ਯਾਰ, ਸਾਰੀ ਦੇਖ ਲੈ।
नब्बे हजार से जेब निकालूंगा।
ਉਹ ਤੈਨੂੰ ਤਾਂ ਬਾਹਲਾ ਨੱਬੇ ਵਾਲੇ ਤੈਨੂੰ ਮਿਲਣਗੇ। ਮੇਰੀ ਗੱਲ ਸੁਣ, ਇੱਕ ਤੈਨੂੰ ਛੋਟੀ ਜਿਹੀ ਗੱਲ ਸੁਣਾਉਣਾ।
ਹੂੰ
ਗਿਆਰਾਂ ਤਰੀਕ ਨੂੰ ਪੈਸੇ ਫੜ ਲੇਗਾ ਮੈਥੋਂ?
ਕੋਈ ਗੱਲ ਨਹੀਂ,
ਗੱਲ ਪਹਿਲਾਂ ਕਰੀ ਚੰਗੀ ਹੁੰਦੀ ਆ।
ਗੱਲ ਸੁਣ ਯਾਰ, ਜੇ ਤੂੰ ਮੰਗੇ ਖੜਾ ਦੇਖ ਮੈਂ ਕੋਈ ਉੱਨੀ ਇੱਕੀ ਹੋਵੇ,
ਬਸ ਮਿਹਰਬਾਨੀ ਮਿਹਰਬਾਨੀ।
वो फायदा बहुत है।
ਗੱਲ ਸੁਣ ਮੇਰੀ, ਦੁੱਧ ਨਾ ਹੋਵੇ ਉਹਨਾਂ ਮੈਂ ਚ ਕੋਈ ਉੱਨੀ ਇੱਕੀ ਹੋਵੇ ਯਾਰ, ਉਹ ਜ਼ਿੰਮੇਵਾਰੀ ਆ, ਮੰਗਾ ਖੜਾ ਮੈਂ ਖੜਾ।
ਆ ਲੈ ਬੋਲ
नब्बे नब्बे के एक पैसा
ਨਹੀਂ ਆਪਾਂ ਦੇਣੀ ਨਹੀਂ ਬਾਈ।
ਜਿਆਦਾ ਮੈਂ ਆਪਦੀ ਤੂੰ ਸੁਣ ਯਾਰ, ਤੂੰ ਨਾ ਦੇ, ਇਹਨੇ ਤਾਂ ਬੋਲੀ ਜਾਣਾ।
ਹੂੰ
ਅੱਜ ਮੇਰੀ ਰੱਖੀ, ਐਂ ਕਹਿੰਦੀ ਵੀ ਮੰਗੇ ਤੇਰੀ ਲੱਖ ਕਰ ਗਈ ਐ। ਸੁਬਾਹ ਦਾ ਵੇਲਾ, ਮੈਂ ਤੇਰੀ ਮੈਂ ਛੱਡ ਕੇ ਰਾਜੀ ਨਹੀਂ। ਮੈਂ ਚ ਗੈਨੀ ਜਿਹੜਾ ਹੈ ਉਹ ਦਾ ਹੈ।
ਹੂੰ
ਮੈਂ ਤੈਨੂੰ ਉਹੀ ਜਿਹੀ ਗੱਲ, ਮੈਂ ਤੈਨੂੰ ਬਾਹਲੀਆਂ ਗੱਲਾਂ ਨਹੀਂ ਕਹਿਣੀਆਂ। ਅੱਜ ਮੇਰੀ ਇੱਕ ਰੱਖ ਤੇਰੀ।
ਹੂੰ ਦੱਸ ਮੈਨੂੰ ਉੱਥੇ ਆ ਕੇ ਦੱਸ ਕੀ ਕਹਿਣਾ। ਨਹੀਂ
ਉਹ ਮੰਨ ਮੇਰੀ, ਉਹ ਯਾਰ ਮੰਨਣਾ ਖਾਲਸਾ,
बिल्कुल नहीं, बिल्कुल बिल्कुल नहीं। ला
ਜੇ ਤਾਂ ਮੇਰੀ ਕੋਈ
ਤੇਰੀ ਰੱਖੀ ਆ ਮੈਂ, ਤੈਨੂੰ ਇਹ ਗੱਲ ਕਹਦਾ ਮੈਂ ਫੜ ਕੇ ਲੈ ਜਾ ਪੈਸੇ ਫੇਰ ਦੇ,
हाँ बिल्कुल नहीं, ना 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 ना
ਮੇਰੀ ਰੱਖ ਲਾ ਅੱਜ ਪਛੇ,
ਮੈਂ ਮੇਰੀ ਕੋਈ ਖੋਟੀ ਹੋਊ ਮੈਂ ਕਹਿ ਦੂੰ
ना,
ਓਏ ਤੂੰ ਬੋਲੀ ਨਾ, ਅੱਜ ਮੇਰੀ ਰੱਖ ਲਾ, ਮੇਰੀ ਹੱਥ ਬੰਨ
ਤੇਰੀ ਕੋਈ ਰੱਖੀ ਆ, ਨਹੀਂ
एक पैसा भर देना,
ਕੇ ਬੇਨਤੀ ਹੈ, ਮੇਰਾ ਭਰਾ ਹੈਗਾ।
ਤੇਰੀ ਰੱਖੀ ਐ ਤਾਂ ਫਿਰ ਊਂ ਲੈ ਜਾ ਫੜ ਕੇ,
ਇੱਧਰ ਹੋ,
एक पैसा भर देने दूंगा
ਊਂ ਲੈ ਜਾ ਫੜ ਕੇ।
ਬੋਲੀ ਨਾ, ਜਾ ਕੇ ਗਿਣ ਲਾ ਪੈਸੇ, ਗਿਣ ਲਾ ਪੈਸੇ, ਗਿਣ ਲਾ।
ਨਹੀਂ ਨਹੀਂ ਦੱਸ ਪਹਿਲਾਂ ਕਲੀਅਰ।
ਜਾਂ ਤਾਂ ਮੈਂ ਕਲੀਅਰ ਹੀ ਆ, ਮੈਂ ਇਹ ਤੋਂ ਬਾਹਰ ਆ, ਮੇਰੇ ਨਾਲ ਗਾਲੋ ਗਾਲੀ ਹੋਵੇ ਕੁਛ ਹੋਵੇ, ਤੂੰ ਬੋਲੀ ਨਾ ਖਾਨ ਸਾਹਿਬ, ਜਾਂ ਗਿਣ ਪੈਸੇ।
नब्बे।
ਔਰ ਆ ਭਾਈ
दूसरा के भी दो कोल में तो गब्बन थी
ਇੱਕ ਮਿੰਟ ਮੇਰੀ, ਇੱਕ ਮਿੰਟ
ਖਾਨ
पंद्रह लीटर आ गया लौड़ा
ਇੱਕ ਮਿੰਟ ਗੱਲ ਸੁਣ ਲੈ ਮੇਰੀ।
ਖਾਨ ਸਾਹਿਬ ਬਾਤ ਸੁਣ ਲੈ, ਆਦਮੀ ਉਹੀ ਜਿਹੇ ਨਹੀਂ।
ਹਾਂ ਤੈਨੂੰ ਮੈਂ ਆ ਗੱਲ ਹੀ ਨਹੀਂ ਕਰਦਾ ਸੀ, ਤੈਨੂੰ ਮੈਂ ਇਹ ਵੀ ਦੱਸ ਦਿੰਦਾ
अब इसे पचास देने
किसे
ਆ ਕਹਿਣਾ
इसे
इसे तो कुछ नहीं देना, इसे तुझे ही देने हैं जो देने हैं। हाँ जी
ये पैसा नाम है वीडियो में
हाँ जी, सौदा हो गया भाई जी। ਦੁੱਧ ਪੰਦਰਾਂ ਲੀਟਰ ਦੀ ਗਾਰੰਟੀ ਆ ਜੀ। ਕਿਹੜੇ ਪਿੰਡ?
ਬੁਰਜ ਮਾਨਸਾ ਹੀ ਆ, ਬੁਰਜ ਮਾਨਸਾ ਹੀ ਆ ਜੀ,
ਬੁਰਜ ਮਾਨਸਾ ਹੀ ਆ ਜੀ, ਕਰਾੜ ਵਾਲੇ ਦੇ ਨਾਲ ਆ, ਆਹੀ ਇਲਾਕਾ ਰਾਮਪੁਰਾ ਹੀ।
ਕਰਿਆੜਾ ਦੇ ਨਾਲ ਆਹੀ।
ਬਹੁਤ ਚੰਗੇ ਬੰਦੇ ਆ, ਬੜੇ ਚੰਗੇ ਬੰਦੇ ਆ। ਹਾਂਜੀ, ਸੂਈ ਸਵਾਈ ਜੀ। ਹਾਂਜੀ ਹਾਂਜੀ, ਮਗਰ ਕੱਟੀ ਆ ਜੀ। ਹਾਂਜੀ, ਲੀਲੀ ਰਾਵੀ ਦੀ ਕੱਟੀ ਆ, ਲੀਲੀ ਰਾਵੀ ਆਪ ਆ।
पैसे किसे पचास पचास और देने
ਕੀ ਮੁੱਲ?
ਮੁੱਲ ਤਾਂ ਡੇਢ ਲੱਖ ਕਰੀ ਜਾਂਦੇ ਆ।
ਦੇਣੀ ਦੇਣੀ
ਹੈ ਇੱਕ ਅੱਸੀ।
ਮੁੱਲ ਡੇਢ ਲੱਖ ਕਰੀਏ ਇੱਕ।
हम सही है
ਗੁੱਠ ਥੋੜੀ ਜਿਹੀ ਹੋਏ ਥਣ ਜਮਾ ਬਰਾਬਰ ਹੈ। ਤੂੰ ਗੁੱਠ ਗੁੱਠ ਹੈਗੀ ਮਾੜੀ ਜੀ, ਮੈਂ ਤੈਨੂੰ ਆਪ ਕਹੀ ਜਾਂਦਾ ਯਾਰ, ਗੁੱਠ ਹੈਗੀ।
ਐਂ ਕਹਦੇ ਵੀ ਆਏ ਹੋਣੇ, ਕਹਦੇ ਗੱਲ।
ਤੂੰ ਹੀ ਕਹਿ ਦੇ।
एक की दे देते,
ਚੱਲ
ਆ ਵੀ ਤੋੜ ਦੇ ਯਾਰ,
ਇਹਦਾ ਕੀ ਮੰਗਦਾ?
इसका तो थन नहीं है।
ਬਾਲਾ ਲੱਗੀ ਜਾਂਦਾ, ਸੁਣ ਗਿਆ ਜੀ ਗੱਲ ਹੈ।
ਕੀ ਲੱਗਦਾ, ਕੀ ਲੱਗਦਾ?
ਕੀ ਲੱਗਦਾ?
ਫਾਇਦੇ ਵਾਲੀ ਹੈ ਮੇਰੇ ਸਾਲੀ।
ਮੁੱਲ
ਮੁੱਲ ਤਾਂ ਉਹੀ ਕਰੂ ਦੀ ਮੈਂ ਮੈਂ ਤਾਂ ਤਾਂ ਹਾਕ ਮਾਰੀ ਤੈਨੂੰ, ਮੈਂ ਚੱਲ ਦਿਖਾ ਦਈਏ। ਇਹਦੇ ਕੰਮ ਦੀ ਮੈਂ। ਮੁੱਲ ਕੀ ਕਰਦਾ ਬਾਈ? ਇੱਕ ਪੰਤਾਲੀ।
ਹੁਣ ਰੋਟੀਆਂ ਡੱਕੇ ਵੀ ਬੜਾ ਫੈਨ ਆ ਤੇਰਾ, ਪੂਰਾ ਡੱਕੇ ਮੈਂ ਇਸ ਤਾਂ।
Thank you Bhai. Doctor ਕਿਵੇਂ ਵੀਰੇ?
ਪੰਜ ਛੇ ਦਿਨ ਹੋ ਗਏ ਲਗਾਤਾਰ ਬਸ ਬਾਈ ਵਾਲੇ ਚਲਾ ਕੇ ਛੱਡ ਦਈਦੇ ਆ, ਸੌਦੇ ਹੀ ਦੇਖੀਦੇ ਵੀ ਕੀ ਕਰਦਾ।
ਲੈ।
ਹੁਣ ਗਾਣੇ ਸੁਣਨ ਵਾਲੇ ਤਾਂ ਹੁਣ ਹੈ ਨਹੀਂ ਗੇ ਆਪਾਂ।
ਢਾਈ ਥੋੜੀ ਛੋਟੇ ਵੀਰ ਕਰਕੇ ਕਰਿਆ, ਮੈਂ ਧਿਆਨ ਵੀ ਰੱਖਿਆ।
ਸੋਲਾਂ ਲੀਟਰ ਦੁੱਧ ਹੈ, ਸੋਲਾਂ ਲੀਟਰ ਦੁੱਧ ਤਿਆਰ ਹੈ।
ਮੁੱਲ ਕੀ ਆ ਮਹਾਰਾਜ? ਮੁੱਲ
ਇੱਕ ਅੱਸੀ ਹੈ ਜੀ। ਬਾਕੀ ਸੇਠ
ਮੁੱਲ ਜਾਇਜ਼ ਕਰੋ, ਸਿੰਘ ਸ਼ਿੰਗਾਰ ਦੇਖ ਕੇ।
ਕਿੰਨੇ ਦਾ ਫਿਰ ਤੁਹਾਨੂੰ ਲੱਗਦਾ ਬੱਚਾ ਲਾ ਲਾ?
ਅੱਸੀ ਲੈ ਲੈ, ਅੱਸੀ।
ਅੱਸੀ ਤੇ ਮੈਂ ਕਹੀ ਜਾਂਦਾ।
ਇਹ ਲੱਖ
ये पंद्रह किलो वाली खोल।
ਖੋਲੀ ਮੈਂ ਪਰਲੀ ਉਹ।
ਖੋਲ ਪਰਲੀ, ਖੋਲ ਦੇ, ਖੋਲ ਦੇ।
ਇਹਦਾ ਕੀ ਕਰਿਆ ਮੁੱਲ?
ਇਹਦਾ ਇੱਕ ਅੱਸੀ।
ਇੱਕ ਅੱਸੀ।
ਬਾਤ ਕਿਹੜੀ ਦੀ ਕਰਾਂ?
ਕਿਹਦਾ? ਉਹਦਾ ਪਰਲੀ ਇੱਕ
पास आया नहीं इसका बिल्कुल भी। ऐसा की मोल करा?
ਉਹਦਾ ਕੀ?
ਡੇਢ।
तो सब एक चालीस चालीस वाले हैं मोल।
ਚਾਲੀ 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 ਲੈ ਜਾ, ਚਾਲੀ ਲੱਗਦੀ ਹੈ।
तोरी तोरी लंबी तोरी है। पास ही कहाँ इसका इधर वाला?
ਉਹਦਾ ਮੈਂ ਕੁਛ ਕਰਾ ਲਓ ਜੀ। ਆਹਾ ਐਂ ਕਹਿੰਦਾ।
ਨਹੀਂ ਨਹੀਂ ਕਹਿੰਦੇ।
ਬਸ ਜਾਈ ਜੀ ਰਸੇ।
ਬਾਲੀ ਖਿੜਦੀ ਹੈ।
ਗੱਲ ਕਹਿ ਵੀ ਐ ਹੋ ਜੂ।
ਤੁਸੀਂ ਦੱਸਣਾ ਜੀ, ਪੱਕੀ ਮੰਗੋ, ਮੈਂ ਤਾਂ ਮੁੱਲ ਲੱਗੀ ਜਾਂਦਾ।
ਉਹ ਕੁਛ ਕਹਦੇ ਕੁਛ ਨਾ।
ਹਾਂ।
ਮੈਂ ਬਾਹਲੀਆਂ ਗੱਲਾਂ ਚ ਨਹੀਂ।
ਹਾਂ।
ਨੱਬੇ ਕਹੀ ਜਾਵੇ, ਕੁਛ ਕਹੀ ਜਾਵੇ, ਐ ਮੈਂ ਸੋਚੀ ਤੈਨੂੰ।
ਹਾਂ। ਨਾ ਬਦਲਾਈ ਨਹੀਂ, ਬੜਾ ਬਦਲਾ।
ਇੱਕ ਤੈਨੂੰ ਮੈਂ ਦੱਸਾਂ, ਤੈਨੂੰ ਕੁਛ ਵੀ ਕਹੀ ਜਾਂਦੇ, ਪਰ ਮੈਂ ਕੋਈ ਕੱਚੀ ਗੱਲ ਨਹੀਂ ਤੇਰੇ ਠੀਕ।
ਹੂੰ। ਨਾ ਨਾ, ਉਹ ਤਾਂ ਠੀਕ ਹੈ ਜੀ, ਉਹਦਾ ਮੁੱਲ ਦਾ ਲਾਉਣਾ ਮੰਡੀ ਦਾ।
ਕੀ ਕਹਿਣਾ ਮੈਨੂੰ ਕਹਿੰਦੇ ਵੀ ਆਏ ਆਵਾਂਗੇ, ਮੇਰੇ ਕੋਲ ਤਾਂ ਤਾਤੇ ਬਾਤੇ ਵਾਲੀ ਗੱਲ ਆ ਵੀ ਤੂੰ ਇਹ ਜੇ ਤਾਂ ਤੇਰੀ ਨੇੜੇ ਲੱਗਦੀ ਹੋਈ ਤਾਂ ਥੱਲੇ।
ਚੱਲ ਜਿਵੇਂ ਕਿਹਾ ਤੁਹਾਨੂੰ ਉਦੋਂ ਆ ਘੱਟ ਲੈ ਜਾਓ।
ਉਹ ਤਾਂ ਤੂੰ ਗੱਲਾਂ ਛੱਡ, ਮੈਂ ਤੇਰੀਆਂ ਸਾਰੀਆਂ ਦਿਲ ਦੀਆਂ ਪੜ੍ਹੀ ਬੈਠਾ।
ਨਾ।
ਨਾ ਨਾ, ਮੈਂ ਦ- ਦ- ਤੇਰੇ ਢਿੱਡੋਂ ਪੜ੍ਹੀ ਬੈਠਾ ਵੀ ਇੱਥੇ ਆ ਤੂੰ।
ਹਾਂ, ਪਹਿਲਾਂ ਪਸਮਾ ਲੈ ਮੈਂ, ਜੇ ਕੋਈ ਥਾਣਾ ਫਰਕ ਲੱਗਦਾ ਮੇਰੇ ਬੱਚਾ ਨਹੀਂ ਮੜਾ ਦਲਵੀਰਾ
ਫਿਰ ਦੇਖੀ ਕਿਵੇਂ
ਧਾਰਾ ਮਾਰ ਬੱਲਾ ਇਹਦੀਆਂ। ਬੱਚਾ ਲਾ ਦੇ, ਬੱਚਾ ਲਾ ਦੇ।
ਦੇਖੀ ਮੈਂ ਕਿਵੇਂ ਥੱਲੋਂ
ਬੱਚਾ ਲਾ ਥੱਲੇ ਬੈਠ ਕੇ ਧਾਰਾ ਮਾਰੀ ਦੀ। ਧਾਰਾ ਕੁਛ ਨਹੀਂ ਹੁੰਦਾ।
ਤੂੰ ਬਾ ਨਹੀਂ ਨਹੀਂ, ਹਲੇ ਨਾ ਲਾਈ। ਔਰ ਰਹਿਣ ਦੇ।
ਕੁਛ ਨਹੀਂ, ਲਾ ਬੱਚਾ ਲਾ ਦੇ। ਓਏ ਆ ਨਹੀਂ, ਆਹ ਇਹਦਾ ਲਾ ਕੇ ਉੱਥੇ ਧਾਰਾ ਮਾਰ।
ਲਿਆਣੀ ਵੀ ਲੈਦੀ ਨਹੀਂ ਖੜੀ ਹੈ।
ਬਸ ਤੂੰ ਥੱਲੇ ਬੈਠ।
ਬੈਠ ਜਾ।
ਤੂੰ ਹੀ ਬਹਿ ਜਾ, ਕਰਾ ਦੇ, ਪਸਮਾ ਦੇ, ਪਸਮਾ ਦੇ, ਮਾਰ ਚੂੜੀ ਦੇ ਦੇ ਕੁੰਡਾ ਖਾਣੇ ਦਾ ਥੱਲੇ।
हाँ से बांध दिया आ जाएगी बैटरी। जोर लगा रहा है, एन बुला रहे हैं।
ਅੱਛਾ, ਹਾਂਜੀ ਹਾਂਜੀ ਹਾਂਜੀ, ਕੋਈ ਨਹੀਂ ਕੋਈ ਨਹੀਂ ਵੀਰੇ, ਕੋਈ
ਨਾ ਬੜਾ ਫਰਕ ਹੈ ਮੰਗਿਆ ਆਪਣਾ।
ਅੱਛਾ।
ਹਾਂ, ਬੜਾ ਫਰਕ ਹੈ। ਉਹਨੂੰ ਮੈਂ ਦੇਣ ਦੇਣ ਵਾਲੀ ਗੱਲ ਦੱਸਿਆ ਜੀ ਕੋਈ ਮਾਨਤਾ ਨਹੀਂ।
ਹੈਲੋ, ਹਾਂਜੀ।
ਲੈਣ ਵਾਲੇ ਨੂੰ ਪੂਰਾ ਫਾਇਦਾ ਬਾਬਾ। ਹੈਂ, ਇਧਰੋਂ ਕੁੰਡੇ ਨਾਲ ਬੰਨ ਲਾ ਪਾਲੇ ਪਾਲੇ, ਇਧਰੋਂ ਐ ਕੁੰਡੇ ਨਾਲ ਬੰਨ ਲਾ ਥੱਲੇ ਲੰਬੀ।
ਲਓ ਵੀ ਦੋਸਤੋ, ਨੀਲੀ ਰਾਵੀ ਮੱਝ ਦਾ ਸੌਦਾ ਹੋਣ ਲੱਗਿਆ। ਥਣ ਲੇਵਾ ਦੀ ਗੱਲ ਕਰੀਏ ਤਾਂ ਬਹੁਤ ਸੋਹਣਾ ਲੱਗਿਆ ਹੋਇਆ। ਆਰਡਰ ਕੁਆਲਿਟੀ ਬਹੁਤ ਤਕੜੀ ਹੈ ਮੱਝ ਦੀ। ਇੱਕ ਵਾਰ ਨਿਗਾਹ ਮਾਰਿਓ, ਬਹੁਤ ਸੋਹਣੀ ਮੱਝ ਹੈਗੀ।
ਲਿੱਸੀ ਹੈ ਯਾਰ ਮੈਂ ਇੱਕ ਥੀ
ਮੈਂ ਦੁੱਧ ਚੌਦਾਂ ਪੰਦਰਾਂ ਚੌਦਾਂ ਪੰਦਰਾਂ
ਥੋੜ ਥੋੜ। ਛੋਟੇ ਵੀਰ, ਕੀ ਮੁੱਲ ਕਰਿਆ ਤੂੰ?
ਇੱਕੋ ਹੀ ਕਹਿ ਦਿਆਂ, ਇੱਕ ਇੱਕ ਪੰਦਰਾਂ ਦਾ ਕਹਿ ਤੇਰੀ ਖਾਤਰ ਬਸ। ਪਚੱਤਰ ਕੀ ਤੇ ਹੈ ਇਹ ਪਝੱਤਰ ਦੀ ਦੇਖੀ ਮੰਗੇ ਪਝੱਤਰ ਦੀ ਕਹਿ ਮੰਗੇ ਯਾਰ, ਤੂੰ ਮੰਗ, ਤੂੰ ਹੀ ਮੰਗ ਲੈ।
ਅੱਛਾ, ਇਹ ਤਾਂ ਬਸ ਐਂ ਹੀ ਲੈ ਦੇ ਵੀ ਐਂ ਕਹਦੇ ਵੀ ਐਂ ਹੋ ਗਈ, ਕਹਦੇ ਭਾਈ ਬਣ ਕੇ।
ਮੈਂ ਤਾਂ ਯਾਰ ਤੈਨੂੰ ਜਰਸਾਮੀ ਦੀ ਗੱਲ ਵੈਸੇ ਹੋਰ ਆ ਘੱਟ ਦੇ ਦੇ ਯਾਰ ਬਸ। ਤੂੰ ਕਹਿਣਾ ਹੁਣ ਬੋਲ ਨਾ ਯਾਰ, ਬਾਲੀ ਆਪਦੀ ਉੱਚੀ ਹੈ।
ਅੱਛਾ,
ਹਾਂ ਫਿਰ ਉੱਚੀ ਮੈਂ ਆਪਾਂ ਤੈਨੂੰ ਮੈਂ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਐ ਦੁੱਧ ਦਿੰਦੀ ਆ ਮੈਂ ਤੇ ਮੈਂ ਮਾੜਾ ਪਸ਼ੂ ਲਿਆਉਂਦੇ ਹੀ ਨਹੀਂ ਯਾਰ।
ਮੈਂ ਤੇਰੀ ਸਮਝਦਾ ਸਾ ਸਮਝਦਾ ਭਾਈ ਮੈਂ।
ਨਹੀਂ
ਨਾ ਕੋਈ ਗੱਲ ਨਹੀਂ।
ਕੀ ਮੁੱਲ ਕਰਿਆ?
एक नब्बे, एक बीस कह दियो ना, एक बीस।
ਦੋ ਦੀ ਕਿਹਾ, ਇੱਕ ਨੱਬੇ ਦੀ ਲਾਸਟ।
ਜ਼ਿਆਦੇ ਕਹਤਾ।
ਮੱਝ ਵੀ ਵੇਟ ਵਾਲੀ ਆ ਜੀ। ਇਹ ਤਾਂ ਇਹ ਤਾਂ ਕਬੀਰ ਆਉਂਦਾ ਫਿਰ ਤਾਂ ਕਬੀਰ ਦੀ ਕੌਣ ਦੇ ਦੇਗਾ?
ਕਿੰਨੇ ਦੀ ਹੋਣੀ ਹੈ ਜਾਇਜ਼?
ਕਬੀਰ ਦੀ ਤਾਂ ਉਂਝ ਹੀ ਆ, ਇਹ ਕਬੀਰ ਦੀ ਤਾਂ ਉਂਝ ਹੀ ਆ।
ਤੂੰ ਦੱਸ ਮੇਰਾ ਭਾਈ। ਕਹਿ ਭਾਈ।
ਤੁਸੀਂ ਦੱਸਣਾ, ਤੁਸੀਂ ਦੱਸ ਦਿਓ
ਰਾਹ ਪਾ। ਵਪਾਰੀ ਨੂੰ ਰਾਹ ਨਹੀਂ, ਮੈਨੂੰ ਰਾਹ ਪਾ, ਤੈਨੂੰ ਦੱਸਾਂ ਫੇਰ ਵੀ ਕਿਵੇਂ ਹੈ ਕਿਵੇਂ ਨਹੀਂ।
ਇੰਨੇ ਦੇ ਲੈਣੇ ਹਾਂ।
ਲਓ ਮਿੱਤਰੋ, ਐਸ ਮੱਝ ਦਾ ਸੌਦਾ ਚੱਲੀ ਜਾਂਦਾ।
ਮਾਝੀ ਦੀ ਆ।
ਬਹੁਤ ਸੋਹਣੀ ਮੱਝ ਹੈਗੀ, ਮੱਝ ਵੀ ਪੂਰੀ ਐ ਹਾਥੀ ਵਰਗੀ ਹੈਗੀ।
ਇਹ ਕੁਛ ਕਹੀ ਜਾਵੇ ਇੱਥੇ ਮੈਂ ਹੋ ਜੂ
ਆਰਡਰ ਕੁਆਲਿਟੀ ਬਹੁਤ ਸੋਹਣਾ ਲੱਗਿਆ ਹੋਇਆ।
ਨਹੀਂ ਵੱਧ ਲੱਗਦੇ ਪਏ ਆਪ ਨੂੰ ਲਾ ਲਓ, ਉਹ ਵੀ ਲਾਈ ਜਾਂਦੇ, ਉਹ ਉੱਥੇ ਹੋਰ ਦੋ
ਦੇਖੋ ਵੀ ਕੱਲਾ ਕੱਲਾ ਥਣ ਮੁੱਠੀ ਵਾਲਾ।
ਕਹਿ, ਪਿੱਛੇ ਹਟ ਜੂ ਕਹਿ।
ਕੇ ਤਿੰਨ ਘਰ ਲਾਈ ਜਾਂਦੇ ਆ। ਪੱਕਾ ਰੇਟ ਹੈ ਆਪਣਾ।
ਮੈਂ ਤੇਰੀ ਗੱਲ ਨੂੰ ਪਤਾ ਵੀ ਤੇਰੇ ਸੁਣ ਛੋਟੇ ਛੋਟੇ ਵੀਰ, ਤੂੰ ਕਹਿੰਦਾ ਵੀ ਇੱਥੇ ਆ ਕੇ ਰੁਕ ਜੇ।
ਨਹੀਂ ਉਹ ਉਹ ਪੱਕਾ ਰੇਟ ਆ, ਮੈਂ ਪਕਾਈ ਨਹੀਂ। ਹਾਂਜੀ ਹਾਂਜੀ, ਉਹ ਤਾਂ ਕੋਈ ਗੱਲ ਨਹੀਂ, ਨਾ ਰੁਕੇ। ਮੱਝ ਵੀ ਦੇਖ, ਝੋਟੀ ਤਾਂ ਦੇਖ, ਹੈ ਇੱਥੇ ਨੇੜੇ ਤੇੜੇ ਕੋਈ
ਆ ਲੈ ਆਏ ਕਹਿ ਵੀ ਇੰਨੇ ਦੀ ਲੈਣਾ, ਇੱਕੋ ਹੀ ਗੱਲ ਚ
ये तो है ही। हाँ,
ਨਹੀਂ ਹੋਣੀ, ਨਹੀਂ ਹੋਣੀ।
वो गाड़ी कहाँ है इसकी?
अबे गाड़ी नहीं है, भैंस तो है जो
भैंस का ये बस जेल भी नहीं पाई
ਕਰਦੇ ਲੰਬੀ ਕਰਦੇ
हाँ
ਠੀਕ ਬਈ।
जेल ये तैयार कर लो।
तो तैयार है ही है। अगले के पता है, अगले मांगते हैं जेर।
ਕੱਲ ਇੱਕ ਵਜੇ ਜੇਲ ਪੜੀ ਪੂਰੇ
ਕਿਹੜਾ ਪਿੰਡ ਹੈ ਛੋਟੇ ਭਾਈ?
ਆਪਣਾ ਮੋਗਾ।
मुझे तो।
ਕਿੰਨੇ ਦੀ? ਨਹੀਂ ਨਹੀਂ ਜੀ ਨਹੀਂ, ਵੱਧ ਲੱਗਦੇ ਪਏ, ਕਸਮੀ ਗੱਲ ਵੱਧ ਲੱਗਦੇ ਪਏ।
ਹੱਥ ਦੇ ਕੇ ਛੱਡ ਦੇ ਵੀ ਆ ਲੱਗਦਾ।
ਆਹ ਲੱਗ ਗਏ ਨੇ, ਆ ਗਿਆ ਪੱਕਾ ਹੀ ਕਹਿ ਤਾ ਬਸ, ਇੱਕੋ ਗੱਲ ਜਿਹੜੀ ਦੇਣੀ ਹੈ, ਪੱਕਾ ਰਾਹ ਦਿੱਤਾ ਹੋਇਆ, ਇੱਥੇ ਲਾਈ ਜਾਂਦੇ ਪਰ ਝੂਠ ਨਹੀਂ ਮਾਰਦੇ ਇਹਦੇ ਵਿੱਚ।
ਇੱਕ ਗੱਲ ਇੱਕ ਸੁਣ ਮੇਰੀ, ਸੁਣ ਮੇਰੀ, ਮੈਂ ਤੇਰੇ ਨਾਲ ਆ, ਮੈਂ ਇਹ ਨਹੀਂ ਹੈ ਵੀ ਤੈਨੂੰ ਕਿਸੇ ਗੱਲੋਂ ਮੈਂ ਪਿੱਛੇ ਛੱਡ ਕੇ ਰਾਜੀ ਆ।
ਹਾਂਜੀ ਹਾਂਜੀ,
ਜਾਂ ਸੁਣ ਲਾ ਮੇਰੀ, ਸੁਣ ਲਾ, ਜਾਂ ਤਾਂ ਉਸੇ ਢੰਗ ਨਾਲ ਦੇਣ ਵਾਲੀ ਗੱਲ ਕਰ।
ਬਸ ਇੱਥੇ ਲਾਈ ਜਾਂਦੇ ਆ ਗੱਲ, ਬਸ ਇਹਨੇ ਦੀ ਦੇਣੀ ਹੈ ਬਸ।
ਤੂੰ ਇਹ ਕਹਿਣਾ ਹੈ ਨਹੀਂ ਹੋਣੀ, ਨਹੀਂ ਹੋਣੀ।
ਤਿੰਨ ਘਰ ਲਾਈ ਜਾਂਦੇ,
ਮੈਂ ਐਸਾ ਗਾੜ ਨੂੰ ਮਾਰ ਖਾਂਦੀ ਆ, ਮੂਹਰੇ ਛਾਤੀ ਨਹੀਂ ਭੈਣ ਦੱਸਦਾ ਮੈਂ, ਜਿਹੜੀ ਚਬਾਈ ਹੈ ਨਾ ਉਹ ਹੋਰ ਆ, ਛਾਤੀ ਅਗਲੀ ਜਮਾ ਨਹੀਂ,
ਦੁੱਧ ਵਾਲੀ ਚਬਾਈ ਉਹ ਪੱਕੇ ਲੇਵੇ ਦੀ ਆ, ਉਹ ਤਾਂ ਪਤਾ ਜੀ।
ਪਿਛਲੀ ਛਾਤੀ ਹੈ, ਮੂਹਰਲੀ ਛਾਤੀ ਨਹੀਂ। ਛਾਤੀ ਹੋਵੇ ਨਾ ਹੈਗਾ ਹੀ ਹੈ ਜੀ, ਚੱਲ ਗਿਆ ਤਾਂ ਤੀਰ ਹੈ, ਜੇ ਉਹ ਵੀ ਤੇਰੇ ਕਹਿਣ ਤੇ ਵੀ ਆਹ ਲੱਗਦਾ।
ਨਹੀਂ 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 ਹੁੰਦੀ, ਨਹੀਂ ਹੁੰਦੀ, ਨਹੀਂ ਹੁੰਦੀ, ਆਪਾਂ ਦੇਣੀ ਨਹੀਂ ਗੀ ਇਹਨਾਂ ਦੀ।
ਗੱਲ ਰੱਖ ਲੈ, ਚੰਗਾ ਰਹੇਗਾ।
ਨਹੀਂ ਰੱਖ ਲਈ ਬਸ ਤੁਹਾਡੀ ਗੱਲ, ਮੈਂ ਤੁਹਾਡੀ ਰੱਖ ਲਈ ਗੱਲ, ਬਸ ਰੱਖਣ ਨੂੰ ਇੱਥੇ ਨਹੀਂ, ਰੱਖਣ ਨੂੰ ਉਹਨਾਂ ਦੀ ਰੱਖ ਲੈਂਦਾ ਤਾਂ ਮੈਂ ਰੱਖ ਨਹੀਂ, ਇੰਨੇ ਦੀ ਨਹੀਂ ਰੱਖ।
ਮੰਨ ਲੈ ਫਿਰ, ਮੰਨ ਲੈ, ਛੱਡ ਦੇ ਬੱਚੇ, ਛੱਡ ਦੇ ਫਿਰ।
ਲਿਆ ਵੀ ਛੋਟੇ ਭਾਈ, ਓਰੇ ਆ, ਪਹਿਲਾਂ ਗੱਲ ਸੁਣ ਲਿਆ ਕਰ।
ਨਹੀਂ ਨੂੰ ਕਿਹਾ ਵਾ।
ਇੱਕ ਗੱਲ ਤੈਨੂੰ ਹੋਰ ਦੱਸਦਾ, ਹੁਣ ਤੇਰੀ ਮਰਜ਼ੀ ਐ, ਫੜ ਲਈ, ਮੈਂ ਇਸ ਤਾਂ ਇੱਥੋਂ ਲਿਜਾਂਦਾ ਨਹੀਂ, ਪਰ ਐ ਨਹੀਂ ਤੇਰਾ ਹੱਥ ਨਹੀਂ ਫੜਦਾ। ਸਾਡੀ ਵੀ
ਹਾਂ,
ਆ ਛੱਡ ਬੱਚਾ।
ਤੂੰ ਦੱਸ ਕੇ ਛੱਡੀ ਮੜਾ ਜਾ।
ਜੇ ਤਾਂ ਹੁਣ ਮੈਨੂੰ ਬਾਹਲਾ ਜਗਾਈ ਜਾਣਾ। ਇੱਕ ਗੱਲ ਸੁਣ ਮੋਗੇ ਵਾਲਿਆ, ਤੇ ਮੇਰੀ ਗੱਲ ਸੁਣ, ਤੂੰ ਭਰਾਂਗਾ, ਹੁਣ ਤੂੰ ਐਂ ਕਹਦੇ ਵੀ ਮੰਗੇ ਜਾ, ਜਾਂ ਤੂੰ ਐਂ ਕਹੀ ਵੀ ਗਾਹ ਨੂੰ ਤੇਰੇ ਕਿੱਲੇ ਤੇ ਆਉਂਦੇ ਹੋਈਏ, ਫਿਰ ਬੱਚਾ ਛੱਡ, ਬੱਚਾ ਛੱਡ।
ਨਹੀਂ ਨਹੀਂ ਨਹੀਂ, ਮੈਂ ਤੁਹਾਨੂੰ ਐ ਨਹੀਂ ਕਹਿੰਦਾ ਜਾਓ ਤੁਸੀਂ ਮੱਝ ਲੈ ਜਾਓ, ਪੈਸੇ ਵੀ ਨਾ ਦਿਓ, ਐ ਕਿੱਡੀ ਕੋਈ ਗੱਲ ਆ ਜੀ। ਐ ਨਹੀਂ ਨਹੀਂ, ਇੰਨੇ ਦੀ ਨਹੀਂ ਹੁੰਦੀ।
ਉਹ ਹਜ਼ਾਰ ਖੰਨਾ ਦੇ ਮੂੰਹ ਨਹੀਂ ਲੱਗੀਦਾ, ਹਜ਼ਾਰ ਖੰਨਾ ਦੇ ਮੂੰਹ ਨਹੀਂ ਲੱਗੀਦਾ।
ਨਹੀਂ ਹੁੰਦੀ ਜੀ, ਨਹੀਂ ਹੁੰਦੀ, ਹਮ ਸੋ ਪਤਾ ਨਹੀਂ ਹੁੰਦੀ,
ਚੁੱਪ ਕਰਕੇ ਇੱਧਰ ਆ ਜਾ ਮੋਗੇ ਵਾਲਿਆ, ਇੱਧਰ।
ਇੰਨੇ ਦੀ ਹੁੰਦੀ ਨਹੀਂ, ਫਾਇਦਾ ਕੋਈ ਨਹੀਂ ਗਾ।
ਪਹਿਲਾਂ ਛੱਡ, ਪਹਿਲਾਂ ਨੂੰ ਛੱਡ, ਪਹਿਲਾਂ ਛੱਡ ਦੇ, ਇਹਨੂੰ ਛੱਡ।
ਨਹੀਂ, ਛੱਡ ਛੱਡੀ ਆ, ਛੱਡੀ ਆ। ਹਾਂਜੀ,
ਓਏ ਆਏ ਕਿਉਂ? ਅੱਛਾ ਅੱਛਾ, ਕੋਈ ਨਾ, ਛੇ ਵਾਲੇ ਐਤਵਾਰ ਤੇ ਆਇਆ ਉਦੋਂ ਤੈਨੂੰ ਦੱਸੂ। ਆਏ ਗਏ ਜਾਣਦਾ ਤੂੰ ਵੀ ਹੈ, ਤੂੰ ਦਸ ਸਾਲੀ ਹੈ, ਆਏ ਕਹੇ ਵੀ ਅਸੀਂ ਤੇਰੇ ਨਾਲ ਵੱਧ ਹੈ, ਅਸੀਂ ਵੀਹ ਸਾਲੀ ਹੈ, ਆਏ ਕਹਿ ਦੇ।
ਜਾਣਦਾ ਤਾਂ ਮੈਂ ਵੀ ਆ ਜਾਂ। ਚਲੋ ਉਹ ਤਾਂ ਕੋਈ ਚੱਕਰ ਨਹੀਂ ਜੀ, ਐ ਤਾਂ ਤੁਹਾਡਾ ਤਜਰਬਾ ਵੱਧਦਾ ਐ ਮੈਂ।